ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗਗਨਦੀਪ ਸਿੰਘ। ਅੱਜ ਮੈਂ ਤੁਹਾਡੇ ਨਾਲ ਝੋਨੇ ਦੀ ਪਨੀਰੀ ਬਾਰੇ ਗੱਲ ਕਰਾਂਗਾ। ਬੇਸਿਕਲੀ ਟਾਈਮ ਹੁਣ ਆ ਚੁੱਕਿਆ ਹੈਗਾ, ਆਪਾਂ ਪੰਦਰਾਂ ਤਰੀਕ ਜਾਂ ਪੰਦਰਾਂ ਤਰੀਕ ਤੋਂ ਬਾਅਦ ਝੋਨੇ ਦੀ ਪਨੀਰੀ ਲਗਾਈਏ। ਔਰ ਝੋਨੇ ਦੀ ਪਨੀਰੀ ਲਾਣਾ ਕਿਵੇਂ, ਆਪਾਂ ਉਹਦਾ ਬੈੱਡ ਤਿਆਰ ਕਰਨਾ ਹੈਗਾ, ਆਪਾਂ ਕੀ ਕੀ ਚੀਜ਼ਾਂ ਪਾਣੀਆਂ ਹੈਗੀਆਂ ਨੇ ਤਾਂ ਕਿ ਪਨੀਰੀ ਸਾਡੀ ਛੇਤੀ ਬਣੇ ਔਰ ਤਾਂ ਕਿ ਅਸੀਂ ਪਨੀਰੀ ਨੂੰ ਛੇਤੀ ਐਕਸਟਰੈਕਟ ਆਊਟ ਕਰਕੇ, ਮੀਨਸ ਚੰਗੀ ਕੁਆਲਿਟੀ ਦੀ ਬਣੇ ਤੇ ਸਾਨੂੰ ਪੋਲੀ ਰਹੇ ਪੱਟਣ ਦੇ ਵਿੱਚ, ਸਾਨੂੰ ਦਿੱਕਤ ਨਾ ਆਵੇ, ਤਾਂ ਪਨੀਰੀ ਅਸੀਂ ਉਹੋ ਜਿਹੀ ਬਣਾਈਏ। ਦੇਖੋ, ਪੰਦਰਾਂ ਜੂਨ ਤੋਂ ਪੰਦਰਾਂ ਜੂਨ ਤੋਂ ਬਾਅਦ, ਮੀਨਸ ਅਪਰੋਕਸੀਮੇਟਲੀ ਇਹ ਮਈ ਚੱਲ ਰਿਹਾ ਹੈ, ਪੰਦਰਾਂ ਜੂਨ ਜਾਂ ਪੰਦਰਾਂ ਜੂਨ ਤੋਂ ਬਾਅਦ ਵੀਹ ਜੂਨ ਤੱਕ ਸਾਨੂੰ ਝੋਨਾ ਆਪਣੇ ਜਿਹੜੇ ਪਲਾਂਟਸ ਹੈਗੇ ਉਹ ਟਰਾਂਸਫਰ ਕਰ ਦੇਣੇ ਚਾਹੀਦੇ ਆ, ਤਾਂ ਹੀ ਅਸੀਂ ਝਾੜ ਲੈ ਪਾਵਾਂਗੇ। ਜੇ ਅਸੀਂ ਜ਼ਿਆਦਾ ਪਿਛੇਤਾ ਕਰਦੇ ਹਾਂ ਜਾਂ ਜ਼ਿਆਦਾ ਅਗੇਤਾ ਕਰਦੇ ਹਾਂ, ਦੋਨੋਂ ਪਾਸੇ ਇੱਕੇ ਦਿੱਕਤ ਹੈਗੀ ਹੈ, ਸਾਨੂੰ ਝਾੜ ਦੀ ਦਿੱਕਤ ਆਏਗੀ। ਮੈਂ ਬਾਰ-ਬਾਰ ਇੱਕੇ ਗੱਲ ਕਹਿ ਰਿਹਾ ਹੈਗਾ, ਜ਼ਿਆਦਾ ਪਛੇਤੀ, ਜ਼ਿਆਦਾ ਅਗੇਤੀ ਪਲਾਂਟੇਸ਼ਨ ਸਾਨੂੰ ਝਾੜ ਦੇ ਵਿੱਚ ਪ੍ਰੋਬਲਮ ਲਿਆ ਸਕਦੀ ਹੈ ਔਰ ਆਂਦੀ ਹੈ। ਜੇ ਤੁਸੀਂ ਵਾਕਈ ਹੀ ਆਪਣਾ ਝਾੜ ਤੀਹ ਜਾਂ ਤੀਹ ਪਲੱਸ ਚਾਹੁੰਦੇ ਹੋ, ਠੀਕ ਹੈ, ਤਾਂ ਤੁਹਾਨੂੰ ਝੋਨੇ ਦਾ ਜਿਹੜਾ ਹੈਗਾ ਪਨੀਰੀ ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇਹ ਚਾਰ ਦਿਨਾਂ ਦੇ ਵਿੱਚ ਬੀਜ ਦੇਣੀ ਚਾਹੀਦੀ ਹੈ। ਮੇਰੀ ਰੈਕਮੈਂਡੇਸ਼ਨ ਹੈਗੀ ਆ ਪੀ ਆਰ ਇੱਕ ਸੌ ਛੱਬੀ, ਪੀ ਆਰ ਇੱਕ ਸੌ ਛੱਬੀ ਹੀ ਬੀਜੋ, ਕਿਉਂਕਿ ਪੀ ਆਰ ਇੱਕ ਸੌ ਛੱਬੀ ਦੇ ਰਿਜ਼ਲਟ ਮੈਂ ਪਿਛਲੇ ਪੰਜ ਸਾਲ ਦੇ ਚੱਕ ਕੇ ਦੇਖ ਲਏ ਨੇ। ਝੋਨੇ ਦਾ ਪੀ ਆਰ ਇੱਕ ਸੌ ਛੱਬੀ ਬੀਜ ਇੱਕ ਇਹੋ ਜਿਹਾ ਹੈਗਾ ਜਿਹੜਾ ਕਿ ਘੱਟ ਪਾਣੀ, ਵੱਧ ਪਾਣੀ ਨੂੰ ਵੀ ਸਹਾਰ ਕਰ ਲੈਂਦਾ, ਮੀਨਸ ਡਰਾਟ ਕੰਡੀਸ਼ਨਸ ਨੂੰ ਵੀ ਕਈ ਵਾਰ ਸਹਾਰ ਕਰ ਲੈਂਦਾ। ਉਹ ਸਾਨੂੰ ਚੰਗਾ ਝਾੜ ਦੇ ਕੇ ਜਾਂਦਾ, ਬਿਮਾਰੀਆਂ ਘੱਟ ਪੈਂਦੀਆਂ ਨੇ, ਬਲਾਈਟ ਦੀਆਂ ਬਿਮਾਰੀਆਂ, ਵੋਰਮਸ ਦੀਆਂ ਬਿਮਾਰੀਆਂ, ਮਲਟੀਪਲ ਡਿਜ਼ੀਜ਼ ਜਿਹੜੇ ਹੁੰਦੇ ਨੇ ਉਹ ਘੱਟ ਪੈਂਦੇ ਨੇ। ਮੇਰਾ ਜ਼ਿਮੀਂਦਾਰਾਂ ਨੂੰ ਇੱਕ ਹੀ ਅਨੁਰੋਧ ਹੈਗਾ, ਪਨੀਰੀ ਬੀਜਣ ਤੋਂ ਪਹਿਲਾਂ ਜਿਹੜਾ ਆਪਾਂ ਦੇਸੀ ਰੇਹ ਪਾਉਂਦੇ ਹੈਗੇ ਆ ਜੀ, ਦੇਸੀ ਰੇਹ ਦੇ ਨਾਲ ਕਲੋਰੋ ਜ਼ਰੂਰ ਪਾਇਓ, ਕਿਉਂਕਿ ਦੇਸੀ ਰੇਹ ਸਿਉਂਕ ਹੁੰਦਾ ਹੈ। ਪਨੀਰ ਜਿਹੜੀ ਸਿਉਂਕ ਹੈਗੀ ਹੈ ਨਾ, ਉਹ ਝੋਨੇ ਦੇ ਬੀਜ ਨੂੰ ਬਹੁਤ ਪੈਂਦੀ ਹੈ। ਤੁਸੀਂ ਜਿੰਨੀ ਮਰਜ਼ੀ ਦਵਾਈ ਲਾ ਲਓ, ਝੋਨੇ ਦੇ ਬੀਜ ਨੂੰ ਬਹੁਤ ਪੈਂਦੀ ਹੈ। ਤੇ ਇਸ ਕਰਕੇ ਉਹਨੂੰ ਕਰਨ ਤੋਂ ਪਹਿਲਾਂ ਜਦੋਂ ਆਪਾਂ ਬੈੱਡ ਤਿਆਰ ਕਰੀਏ, ਦਸ ਬਾਏ ਦਸ, ਦਸ ਬਾਏ ਪੰਦਰਾਂ, ਵੀਹ ਬਾਏ ਵੀਹ, ਵੀਹ ਬਾਏ ਪੰਦਰਾਂ, ਜੋ ਵੀ ਤੁਸੀਂ ਸਾਈਜ਼ ਰੱਖਣਾ ਬੈੱਡ ਦਾ, ਬੈੱਡ ਦੇ ਵਿੱਚ ਦੇਸੀ ਰੇਹ ਜ਼ਰੂਰ ਪਾਈਏ, ਕਿਉਂਕਿ ਦੇਸੀ ਰੇਹ ਉਹਨੂੰ ਹਿਊਮਿਕ ਐਸਿਡ ਦਿੰਦਾ ਹੈ ਤੇ ਜ਼ਮੀਨ ਨੂੰ ਪੋਲਾ ਕਰਦਾ ਹੈ ਤੇ ਉਹਦੇ ਤੱਤ ਪੂਰੇ ਹੋਣ ਨਾਲ ਜਿਹੜਾ ਸੀਡਸ ਹੈਗਾ ਉਹ ਚੰਗਾ ਗਰੋ ਕਰਦਾ। ਜੇ ਅਸੀਂ ਨਾਲ ਕਲੋਰੋ ਪਾ ਦਈਏ, ਕਲੋਰੋ ਮੈਂ ਪੰਜਾਹ ਪਰਸੈਂਟ ਰੈਕਮੈਂਡ ਕਰਦਾ ਹੈਗਾ, ਬਾਕੀ ਤੁਸੀਂ ਆਪਣਾ ਦੇਖ ਲਿਓ ਤੁਹਾਨੂੰ ਕਿਆ ਰੈਕਮੈਂਡੇਸ਼ਨ ਹੈਗੀ ਹੈ। ਪੰਜਾਹ ਪਰਸੈਂਟ ਕਲੋਰੋ ਦੀ ਰੈਕਮੈਂਡੇਸ਼ਨ ਦੇ ਨਾਲ ਸਾਨੂੰ ਸਿਉਂਕ ਦੀ ਦਿੱਕਤ ਕ੍ਰਿਟੀਕਲ ਤੇ ਕ੍ਰਿਟੀਕਲ ਮੀਨ ਜ਼ਿਆਦਾ ਤੇ ਜ਼ਿਆਦਾ ਵਾਲੀ ਅਸੀਂ ਖਤਮ ਕਰ ਸਕਦੇ ਹਾਂ। ਬਾਕੀ ਉਹਦੇ ਨਾਲ ਸਾਨੂੰ ਜਿਹੜੀ ਆਊਟਪੁੱਟ ਹੈਗੀ ਆ, ਜਿਹੜੀ ਜਰਮੀਨੇਸ਼ਨ ਹੈਗੀ ਆ, ਉਹ ਵੀ ਨੱਬੇ ਪਰਸੈਂਟ ਤੱਕ ਮਿਲ ਸਕਦੀ ਹੈਗੀ ਆ। ਸੋ ਵੀਰੋ, ਟਾਈਮ ਆ ਚੁੱਕਿਆ ਝੋਨੇ ਦਾ। ਮੈਨੂੰ ਪਤਾ ਮੈਂ ਇਸ ਚੈਨਲ ਤੋਂ ਬਹੁਤ ਦੇਰ ਬਾਅਦ ਆਪਣੀ ਇੱਕ ਵੀਡੀਓ ਅਪਲੋਡ ਕਰ ਰਿਹਾ ਹਾਂ, ਬਟ ਓਵਰਆਲ ਟਾਈਮ ਆ ਚੁੱਕਿਆ ਹੈ। ਗੋ ਅਹੈਡ, ਪਨੀਰੀ ਵੱਲ ਆਪਾਂ ਧਿਆਨ ਕਰੀਏ ਤਾਂ ਕਿ ਅਸੀਂ ਟਰਾਂਸਪਲਾਂਟੇਸ਼ਨ ਮੀਨਸ ਪੌਦੇ ਜਿਹੜੇ ਸਾਡੇ ਪਨੀਰੀ ਦੇ ਤਿਆਰ ਹੋਏ ਉਹਨੂੰ ਆਪਣੇ ਮੇਨ ਖੇਤ ਵਿੱਚ ਪੰਦਰਾਂ ਮਾਰਚ ਤੋਂ ਲੈ ਕੇ ਪੱਚੀ ਪੰਦਰਾਂ ਜੂਨ ਤੋਂ ਲੈ ਕੇ ਪੱਚੀ ਜੂਨ ਤੱਕ ਅਸੀਂ ਟਰਾਂਸਪਲਾਂਟ ਕਰ ਚੁੱਕੇ ਹਾਂ। ਤੁਹਾਡਾ ਆਪਣਾ ਡਾਕਟਰ ਗਗਨਦੀਪ ਸਿੰਘ, ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਦੋਸਤੋ।